ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਮੇਰਾ ਸਤ ਸਤ ਪ੍ਰਣਾਮ। ਅਸੀਂ ਇਸ ਤਰ੍ਹਾਂ ਆਪਣੀ ਰਸੋਈ ਦੇ ਵਿੱਚ ਕੰਮ ਕਰੀਏ ਕਿ ਸਾਡੇ ਘਰ ਵਿੱਚ ਬਰਕਤਾਂ ਆ ਜਾਣ, ਸਾਡੇ ਘਰ 'ਚ ਖੁਸ਼ਹਾਲੀ ਆ ਜਾਏ, ਸਾਡੇ ਬੱਚੇ ਤਰੱਕੀਆਂ ਕਰਨ, ਸਾਡੇ ਪਤੀ ਭਰਾ ਤਰੱਕੀਆਂ ਕਰਨ। ਅਤੇ ਸਾਨੂੰ ਰਸੋਈ ਦੇ ਵਿੱਚ ਕਿਸ ਤਰ੍ਹਾਂ ਕੰਮ ਕਰਨਾ ਚਾਹੀਦਾ ਆ ਤਾਂ ਕਿ ਸਾਡੇ ਘਰ 'ਚ ਇਹ ਸਾਰੀਆਂ ਹੀ ਖੁਸ਼ੀਆਂ ਆ ਜਾਣ। ਜਦ ਵੀ ਸ਼ਾਮ ਹੁੰਦੀ ਆ, ਰਾਤ ਪੈਣ ਵਾਲੀ ਹੁੰਦੀ ਆ, ਅਤੇ ਜਦ ਵੀ ਅਸੀਂ ਆਪਣਾ ਬੱਤੀ ਜਲਾਈਏ, ਚਾਹੇ ਰਸੋਈ ਦੀ ਜਲਾਈਏ, ਚਾਹੇ ਅਸੀਂ ਆਪਣੇ ਕਮਰਿਆਂ ਦੀ, ਚਾਹੇ ਡਰਾਇੰਗ ਰੂਮ ਦੀ ਬੱਤੀ ਨੂੰ ਜਲਾਈਏ, ਅਤੇ ਸਤਿਨਾਮ ਸ਼੍ਰੀ ਵਾਹਿਗੁਰੂ ਜ਼ਰੂਰ ਕਹੀਏ। ਇਹਦੇ ਕਹਿਣ ਨਾਲ ਇੱਕ ਤਾਂ ਸਾਡਾ ਮੂੰਹ ਪਵਿੱਤਰ ਹੁੰਦਾ ਆ, ਦੂਸਰਾ ਘਰ ਦੇ ਵਿੱਚ ਜਿਹੜੀਆਂ ਹਵਾਵਾਂ ਹੁੰਦੀਆਂ ਆ ਉਹ ਸਾਰੀਆਂ ਸਹੀ ਹੋ ਜਾਂਦੀਆਂ ਹੈਗੀਆਂ ਆ, ਸਾਡਾ ਘਰ ਵੀ ਪਵਿੱਤਰ ਹੋ ਜਾਂਦਾ ਆ ਵਾਹਿਗੁਰੂ ਸਤਿਨਾਮ ਕਹਿਣ ਨਾਲ। ਅਤੇ ਸਭ ਤੋਂ ਪਹਿਲਾਂ ਸਾਨੂੰ ਇਹ ਜ਼ਰੂਰ ਕਰਨਾ ਚਾਹੀਦਾ ਆ। ਜਦ ਇਹ ਮੇਰੀਆਂ ਬੀਬੀਆਂ, ਭੈਣਾਂ, ਮਾਤਾਵਾਂ ਕਰਨਗੀਆਂ ਅਤੇ ਬੱਚੇ ਜੋ ਦੇਖਣਗੇ, ਉਹਨਾਂ ਨੇ ਵੀ ਜਦੋਂ ਵੀ ਬੱਤੀ ਜਲਾਉਣੀ ਆ, ਚਾਹੇ ਆਪਣੇ ਕਮਰਿਆਂ ਦੀ ਜਲਾਉਣ, ਚਾਹੇ ਕੋਈ ਵੀ ਬੱਤੀ ਜਲਾਉਣ, ਉਹਨਾਂ ਦੇ ਮੂੰਹ 'ਚੋਂ ਵੀ ਸਤਿਨਾਮ ਸ਼੍ਰੀ ਵਾਹਿਗੁਰੂ ਜੀ ਜ਼ਰੂਰ ਨਿਕਲੇਗਾ, ਕਿਉਂਕਿ ਉਹਨਾਂ ਨੇ ਇਹ ਸਭ ਸੁਣਿਆ ਹੈ। ਜਦ ਆਪ ਜੀ ਰੋਜ਼-ਰੋਜ਼ ਇਹ ਕਰੋਗੇ ਅਤੇ ਸਾਰੇ ਹੀ ਘਰ ਨੂੰ, ਸਾਰੇ ਪਰਿਵਾਰ ਨੂੰ ਇਹ ਆਦਤ ਪੈ ਜਾਣੀ ਆ। ਜਦ ਘਰ ਦਾ ਵੱਡਾ ਬੰਦਾ ਇਹ ਕੰਮ ਕਰਦਾ ਹੈਗਾ ਆ, ਸਤਿਨਾਮ ਸ਼੍ਰੀ ਵਾਹਿਗੁਰੂ ਜੀ ਬੋਲੇਗਾ ਅਤੇ ਸਾਰਿਆਂ ਨੂੰ ਦੇਖ ਕੇ ਉਹੀ ਆਦਤ ਹੋ ਜਾਣੀ ਆ। ਅਤੇ ਜਿਹੜੇ ਵੀ ਛੋਟੇ ਬੱਚੇ ਹੋਣਗੇ, ਵੱਡੇ ਹੋਣਗੇ, ਉਹ ਜਦੋਂ ਵੀ ਬੱਤੀ ਜਲਾਉਣਗੇ ਤਾਂ ਸਤਿਨਾਮ ਸ਼੍ਰੀ ਵਾਹਿਗੁਰੂ ਦਾ ਜਾਪ ਜ਼ਰੂਰ ਕਰਨਗੇ। ਸਵੇਰ ਦੇ ਟਾਈਮ ਜਦ ਵੀ ਆਪ ਕਿਚਨ ਵਿੱਚ ਜਾਂਦੇ ਹੋ ਅਤੇ ਆਪ ਜੀ ਨੇ ਸਾਰਿਆਂ ਤੋਂ ਪਹਿਲਾਂ ਆਪਣਾ ਨਿਤਨੇਮ ਕੀਤਾ ਹੁੰਦਾ ਆ, ਬਾਣੀ ਨਾਲ ਆਪ ਜੀ ਜੁੜ ਕੇ ਹਟੇ ਹੁੰਦੇ ਹੋ, ਬਾਣੀ ਨਾਲ ਮਨ ਵੀ ਜੁੜਿਆ ਹੋਇਆ ਹੁੰਦਾ ਆ, ਅਤੇ ਉਸ ਟਾਈਮ ਆਪ ਜੀ ਦੇ ਮੂੰਹ 'ਚੋਂ ਸਿਰਫ ਵਾਹਿਗੁਰੂ ਸਤਿਨਾਮ ਦਾ ਜਾਪ ਹੀ ਨਿਕਲਦਾ ਆ, ਜਾਂ ਆਪ ਜੀ ਮੂਲ ਮੰਤਰ ਦਾ ਪਾਠ ਕਰਨ ਲੱਗ ਜਾਂਦੇ ਹੋ। ਅਤੇ ਰਸੋਈ 'ਚ ਜਾਣਾ ਔਰ ਇਹ ਪਾਠ ਕਰਨਾ ਮੂੰਹ ਦੇ ਵਿੱਚ ਜਾਂ ਉੱਚੀ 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 ਕੀਤਾ ਜਾਏ ਤਾਂ ਜ਼ਿਆਦਾ ਚੰਗਾ ਆ, ਤਾਂ ਕਿ ਜਿਹੜੇ ਵੀ ਘਰ ਦੇ ਵਿੱਚ ਮੈਂਬਰ ਹੈਗੇ ਆ ਸਾਰਿਆਂ ਦੇ ਕੰਨਾਂ ਵਿੱਚ ਆਵਾਜ਼ ਜਾਏ, ਬਾਣੀ ਦੀ ਆਵਾਜ਼ ਜਾਏ। ਇਹ ਬਹੁਤ ਹੀ ਚੰਗੀ ਗੱਲ ਹੋ ਜਾਂਦੀ ਆ। ਜਦ ਵੀ ਆਪ ਜੀ ਸਬਜ਼ੀ ਕੱਟਦੇ ਹੋ ਅਤੇ ਆਪਣੇ ਨਾਲ ਵਾਹਿਗੁਰੂ ਜੀ ਦਾ ਜਾਪ ਜ਼ਰੂਰ ਕਰਦੇ ਰਿਹਾ ਕਰੋ। ਬਾਣੀ ਦਾ ਰਸ ਜਿਹੜਾ ਆ ਉਹ ਆਪ ਜੀ ਦੇ ਰਸੋਈ ਵਿੱਚ ਵੀ ਚਲਾ ਜਾਏਗਾ। ਆਟਾ ਗੁੰਨ੍ਹਦੇ ਹੋਏ ਵਾਹਿਗੁਰੂ ਜੀ ਦਾ ਜਾਪ ਕਰਿਆ ਕਰੋ।
ਪ੍ਰਸ਼ਾਦਾ ਪਕਾਉਂਦੇ ਹੋਏ ਵੀ ਆਪ ਜੀ ਪਾਠ ਕਰਦੇ ਰਿਹਾ ਕਰੋ, ਚਾਹੇ ਜਿਹੜਾ ਵੀ ਆਪ ਜੀ ਨੂੰ ਪਾਠ ਮੂੰਹ 'ਤੇ ਚੜ੍ਹਿਆ ਹੋਵੇ, ਸਤਿਨਾਮ ਸ਼੍ਰੀ ਵਾਹਿਗੁਰੂ ਦਾ ਜਾਪ ਜ਼ਰੂਰ ਕਰਦੇ ਰਿਹਾ ਕਰੋ। ਜਦ ਵੀ ਆਪ ਆਟਾ ਗੁੰਨਦੇ ਹੋ, ਆਟਾ ਗੁੰਨਦੇ ਹੋਏ ਜ਼ਰੂਰ ਹੀ ਜਾਪ ਜ਼ਰੂਰ ਕਰਿਆ ਕਰੋ। ਉਹਦਾ ਅਸਰ ਜਿਹੜਾ ਆ ਉਹ ਪ੍ਰਸ਼ਾਦੇ ਖਾਣ ਵਾਲਿਆਂ ਦੇ ਜ਼ਰੂਰ ਅਸਰ ਪੈਂਦਾ ਹੈਗਾ ਆ। ਜਦ ਆਪ ਜੀ ਆਟਾ ਗੁੰਨਦੇ ਹੋਏ ਵਾਹਿਗੁਰੂ ਦਾ ਜਾਪ ਕਰੋਗੇ ਅਤੇ ਉਹ ਜਿਹੜਾ ਪ੍ਰਸ਼ਾਦੇ ਛਕਣਗੇ, ਉਹਨਾਂ ਦੇ ਵਿੱਚ, ਉਹਨਾਂ ਦੀ ਰਸਨਾ 'ਚ ਇਹ ਬਾਣੀ ਜ਼ਰੂਰ ਚਲੀ ਜਾਣੀ ਆ। ਸਬਜ਼ੀ ਬਣਾਉਂਦੇ ਹੋਏ, ਪ੍ਰਸ਼ਾਦੇ ਬਣਾਉਂਦੇ ਹੋਏ ਜਾਪ ਜ਼ਰੂਰ ਕਰਿਆ ਕਰੋ। ਜਾਪ ਜਿੰਨਾ ਜ਼ਿਆਦਾ ਕਰੋਗੇ ਆਪ ਆਪਣੀ ਰਸੋਈ ਦੇ ਵਿੱਚ, ਪਰਿਵਾਰ ਨੇ ਓਨਾ ਹੀ ਨਾਮ ਨਾਲ ਜੁੜ ਜਾਣਾ ਆ, ਉਨੀਆਂ ਹੀ ਘਰ ਦੇ ਵਿੱਚ ਬਰਕਤਾਂ ਆਉਣੀਆਂ ਸ਼ੁਰੂ ਹੋ ਜਾਣੀਆਂ ਆ। ਬਾਬਾ ਜੀ ਦੇ ਜਦੋਂ ਨਾਮ ਦਾ ਵਾਸ ਹੋ ਗਿਆ ਅਤੇ ਬਰਕਤਾਂ ਆਪਣੇ ਆਪ ਹੀ ਆ ਜਾਣੀਆਂ ਆ, ਕਮਾਈਆਂ 'ਚ ਵਾਧੇ ਬਰਕਤ ਜ਼ਰੂਰ ਪੈ ਜਾਣੇ ਹੈਗੇ ਆ। ਜਦ ਆਪ ਜੀ ਬੱਚਿਆਂ ਵਾਸਤੇ ਨਾਸ਼ਤਾ ਬਣਾਉਂਦੇ ਹੋ ਅਤੇ ਵਾਹਿਗੁਰੂ ਜੀ ਦਾ ਜਾਪ ਜ਼ਰੂਰ ਕਰਦੇ ਰਿਹਾ ਕਰੋ। ਜਦ ਉਹਨਾਂ ਦੇ ਟਿਫਨ ਪੈਕ ਕਰਦੇ ਹੋ ਅਤੇ ਆਪਣਾ ਸਿਮਰਨ ਜ਼ਰੂਰ ਕਰਦੇ ਰਿਹਾ ਕਰੋ, ਇਹ ਸਿਮਰਨ ਨੂੰ ਨਾ ਰੋਕਿਆ ਕਰੋ। ਜਦ ਆਪ ਜੀ ਸਿਮਰਨ ਕਰਦੇ ਹੋਏ ਬੱਚਿਆਂ ਦਾ ਨਾਸ਼ਤਾ ਬਣਾਓਗੇ, ਉਹਨਾਂ ਨੂੰ ਟਿਫਨ ਪੈਕ ਕਰਕੇ ਦਿਓਗੇ, ਉਹਨਾਂ ਨੂੰ ਸਕੂਲ ਭੇਜੋਗੇ ਅਤੇ ਉਹਨਾਂ ਨੂੰ ਉਹਨਾਂ ਵਿੱਚ ਨਾਮ ਬਾਣੀ ਜਿਹੜੀ ਆ ਵਸ ਜਾਣੀ ਆ ਅਤੇ ਬੱਚਿਆਂ ਉੱਤੇ ਦੇਖਣਾ ਕਿੰਨਾ ਪ੍ਰਭਾਵ ਪਏਗਾ ਅਤੇ ਬੱਚਿਆਂ ਨੂੰ ਪੜ੍ਹਾਈ 'ਚ ਦੇਖਣਾ ਕਿੰਨੀ ਤਰੱਕੀਆਂ ਮਿਲਣਗੀਆਂ, ਬੱਚੇ ਪੜ੍ਹਾਈ 'ਚ ਕਿੰਨੇ ਅੱਵਲ ਨੰਬਰ ਲੈ ਕੇ ਆਉਣਗੇ, ਕਿਉਂਕਿ ਉਹਨਾਂ ਨੇ ਜਦੋਂ ਪ੍ਰਸ਼ਾਦਾ ਛਕਣਾ ਆ ਆਪਣਾ ਅਤੇ ਵਾਹਿਗੁਰੂ ਦਾ ਜਾਪ ਕੀਤਾ ਹੋਇਆ। ਅਤੇ ਉਹਨਾਂ ਨੂੰ ਵੀ ਆਦਤ ਪਾਓ ਕਿ ਜਦ ਆਪ ਜੀ ਨੇ ਪਹਿਲੀ ਗਰਾਹੀ ਤੋੜਨੀ ਆ ਅਤੇ ਵਾਹਿਗੁਰੂ ਸਤਿਨਾਮ ਜੀ ਜ਼ਰੂਰ ਕਹਿਣਾ ਹੈਗਾ ਆ, ਅਤੇ ਫਿਰ ਦੇਖਣਾ ਬੱਚਿਆਂ ਉੱਤੇ ਕਿੰਨਾ ਅਸਰ ਪਏਗਾ, ਕਿੰਨੀ ਉਹਨਾਂ ਨੂੰ ਤਰੱਕੀ ਮਿਲੇਗੀ, ਕਿੰਨੇ ਉਹਨਾਂ ਦੇ ਚੰਗੇ ਨੰਬਰ ਆਉਣਗੇ ਪੜ੍ਹਾਈ ਦੇ ਵਿੱਚ। ਇਹ ਮਾਵਾਂ ਜ਼ਰੂਰ ਕਰਨ, ਬੱਚਿਆਂ ਵਾਸਤੇ ਇਹ ਕੰਮ ਜ਼ਰੂਰ ਕਰਨ ਮਾਵਾਂ ਕਿ ਉਹਨਾਂ ਦੇ ਟਿਫਨ ਪੈਕ ਕਰਦੇ ਹੋਏ, ਉਹਨਾਂ ਦਾ ਨਾਸ਼ਤਾ ਬਣਾਉਂਦੇ ਹੋਏ ਜਾਪ ਜ਼ਰੂਰ ਕਰਦੀਆਂ ਰਹਿਣ। ਜਦੋਂ ਜਾਪ ਕਰਨਗੀਆਂ, ਬੱਚੇ ਉਹ ਪ੍ਰਸ਼ਾਦਾ ਛਕਣਗੇ ਅਤੇ ਬੱਚਿਆਂ ਦੇ ਵਿੱਚ ਦੇਖਣਾ ਆਪਣੇ ਆਪ ਹੀ ਨਾਮ ਵਸ ਜਾਣਾ ਹੈਗਾ ਆ ਅਤੇ ਉਹਨਾਂ ਨੂੰ ਤਰੱਕੀਆਂ ਮਿਲ ਜਾਣੀਆਂ ਆ, ਉਹਨਾਂ ਦੇ ਨੰਬਰ ਚੰਗੇ ਆਉਣ ਲੱਗ ਜਾਣੇ ਆ, ਉਹਨਾਂ ਦਾ ਪੜ੍ਹਾਈ ਦੇ ਵਿੱਚ ਮਨ ਜਪ ਲੱਗ ਜਾਣਾ ਆ। ਕਿਉਂਕਿ ਜਦੋਂ ਜਿੱਦਾਂ ਦਾ ਕਹਿੰਦੇ ਨਾ ਖਾਓ ਅੰਨ, ਉੱਦਾਂ ਦਾ ਬਣੇ ਮਨ, ਅਤੇ ਉਹਨਾਂ ਦੇ ਮਨ ਦੇ ਵਿੱਚ ਵਾਹਿਗੁਰੂ ਜੀ ਨੇ ਵਸ ਜਾਣਾ ਹੈਗਾ ਆ। ਜਦ ਵਾਹਿਗੁਰੂ ਜੀ ਵਸ ਗਏ ਅਤੇ ਫਿਰ ਦੇਖਣਾ ਉਹਨਾਂ ਦੀ ਪੜ੍ਹਾਈ ਕਿਸ ਤਰ੍ਹਾਂ ਹੁੰਦੀ ਆ, ਉਹ ਪੜ੍ਹਾਈ 'ਚ ਕਿੰਨੇ ਅੱਵਲ ਨੰਬਰ ਲੈ ਕੇ ਆਉਣਗੇ। ਇਸ ਤਰ੍ਹਾਂ ਹੀ ਆਪਣੇ ਪਤੀ ਵਾਸਤੇ ਜਾਂ ਪਿਤਾ ਵਾਸਤੇ ਜਾਂ ਭਰਾ ਵਾਸਤੇ ਆਪ ਜੀ ਨਾਸ਼ਤਾ ਬਣਾਉਂਦੇ ਹੋ, ਟਿਫਨ ਬਣਾਉਂਦੇ ਹੋ, ਉਹਨਾਂ ਦੇ ਖਾਣ ਵਾਸਤੇ ਕੁਛ ਬਣਾਉਂਦੇ ਹੋ ਅਤੇ ਨਾਮ ਜਾਪ ਕਰਦੇ ਰਿਹਾ ਕਰੋ, ਉਹਨਾਂ ਦੀ ਦਸਤਾਰ ਸਜਾਉਣ 'ਚ ਉਹਨਾਂ ਦੀ ਮਦਦ ਕਰਦੇ ਹੋ ਅਤੇ ਆਪ ਜੀ ਨਾਮ ਜਾਪ ਜ਼ਰੂਰ ਕਰਦੇ ਰਿਹਾ ਕਰੋ। ਜਦ ਆਪ ਜੀ ਨਾਮ ਜਾਪ ਕਰੋਗੇ ਅਤੇ ਫਿਰ ਦੇਖਣਾ ਪਰਮਾਤਮਾ ਆਪ ਜੀ 'ਤੇ ਕਿੰਨੀ ਕਿਰਪਾ ਕਰਨਗੇ।
ਆਪ ਜੀ ਦਾ ਇਹ ਨਾਮ ਜਪਿਆ ਹੋਇਆ ਜਦ ਤਰੱਕੀਆਂ ਹੋਣਗੀਆਂ, ਆਪ ਜੀ ਦੇ ਘਰ 'ਚ ਖੁਸ਼ਹਾਲੀਆਂ ਆ ਜਾਣਗੀਆਂ, ਤਾਂ ਫਿਰ ਦੇਖਣਾ ਆਪ ਜੀ ਨੂੰ ਕਿੰਨਾ ਚੰਗਾ ਲੱਗੇਗਾ ਕਿ ਆਪ ਜੀ ਦਾ ਨਾਮ ਜਪਿਆ ਹੋਇਆ ਕੰਮ ਕਿਸ ਤਰ੍ਹਾਂ ਕਰ ਰਿਹਾ ਹੈਗਾ ਆ। ਆਪ ਜੀ ਦੇ ਦਿਨ ਕਿਸ ਤਰ੍ਹਾਂ ਫਿਰ ਜਾਂਦੇ ਆ, ਗਰੀਬੀ ਕਿਸ ਤਰ੍ਹਾਂ ਦੂਰ ਹੋ ਜਾਂਦੀ ਆ ਅਤੇ ਪਰਮਾਤਮਾ ਆਪ ਆ ਕੇ ਸਾਰਿਆਂ ਦੀ ਸਹਾਇਤਾ ਕਰਦੇ ਆ ਜਦ ਅਸੀਂ ਉਹਨਾਂ ਦਾ ਨਾਮ ਬਾਣੀ ਨਾਲ ਜੁੜਦੇ ਹੈਗੇ ਆ। ਇੱਕ ਬੱਚਿਆਂ ਨੂੰ ਨਾ ਬਾਣੀ ਨਾਲ ਜ਼ਰੂਰ ਜੋੜੋ, ਉਹਨਾਂ ਨੂੰ ਗੁਰਦੁਆਰੇ ਨਾਲ ਜ਼ਰੂਰ ਲੈ ਕੇ ਜਾਓ। ਜੇ ਜੇ ਉਹਨਾਂ ਕੋਲ ਸਵੇਰੇ ਟਾਈਮ ਨਹੀਂ ਹੈਗਾ ਤਾਂ ਸ਼ਾਮ ਦੇ ਟਾਈਮ ਲੈ ਕੇ ਜਾਓ, ਰਹਿਰਾਸ ਜਦੋਂ ਹੁੰਦੀ ਗੁਰਦੁਆਰਿਆਂ 'ਚ ਉਦੋਂ ਲੈ ਕੇ ਜਾਓ, ਤਾਂ ਕਿ ਉਹ ਵੀ ਗੁਰਦੁਆਰੇ ਜਾਣ, ਉਹਨਾਂ ਦਾ ਵੀ ਮਨ ਭਿੱਜੇ, ਉਹ ਵੀ ਨਾਮ ਨਾਲ ਜੁੜਨ, ਬਾਣੀ ਨਾਲ ਜੁੜਨ। ਜਦ ਉਹ ਗੁਰਦੁਆਰੇ ਜਾਣਾ ਸ਼ੁਰੂ ਕਰਨਗੇ, ਮੰਦਰਾਂ 'ਚ ਜਾਣਾ ਸ਼ੁਰੂ ਕਰਨਗੇ, ਅਤੇ ਉਹਨਾਂ ਦਾ ਮਨ ਵੀ ਜਿਹੜਾ ਹੈਗਾ ਆ ਉਹ ਵੀ ਬਾਣੀ ਨਾਲ ਜੁੜ ਜਾਏਗਾ, ਵਾਹਿਗੁਰੂ ਨਾਲ ਜੁੜ ਜਾਏਗਾ। ਕਿਉਂਕਿ ਜਦੋਂ ਜਿੱਦਾਂ ਦਾ ਅਸੀਂ ਜਾਣਾ ਸ਼ੁਰੂ ਕਰਦੇ ਹਾਂ, ਜਿੱਥੇ ਵੀ ਜਾਂਦੇ, ਉਹ ਚੀਜ਼ ਦਾ ਪ੍ਰਭਾਵ ਸਾਡੇ 'ਤੇ ਜ਼ਰੂਰ ਪੈਂਦਾ ਆ, ਔਰ ਬੱਚਿਆਂ 'ਤੇ ਖਾਸ ਕਰਕੇ ਤਾਂ ਬਹੁਤ ਜਲਦੀ ਪੈਂਦਾ ਹੈਗਾ ਆ, ਕਿਉਂਕਿ ਬੱਚੇ ਹਰ ਗੱਲ ਨੂੰ ਜਲਦੀ ਹੀ ਪਕੜ ਲੈਂਦੇ ਆ ਅਤੇ ਜਲਦੀ ਸਮਝ ਜਾਂਦੇ ਆ ਅਤੇ ਜਲਦੀ ਉਹਦੇ ਨਾਲ ਵੀ ਲੱਗ ਜਾਂਦੇ ਹੈਗੇ ਆ। ਉਹਨਾਂ ਨੂੰ ਨਾਮ ਬਾਣੀ ਨਾਲ ਜ਼ਰੂਰ ਜੋੜੋ ਬੱਚਿਆਂ ਨੂੰ। ਰਾਤ ਵੇਲੇ ਜਦ ਆਪ ਜੀ ਕੀਰਤਨ ਸੋਹਿਲੇ ਦਾ ਪਾਠ ਕਰੋਗੇ ਅਤੇ ਬੱਚੇ ਵੀ ਕੋਲ ਸੁਣਨਗੇ ਅਤੇ ਉਹ ਵੀ ਕੀਰਤਨ ਸੋਹਿਲੇ ਜੀ ਦਾ ਪਾਠ ਜ਼ਰੂਰ ਕਰਨ ਲੱਗ ਜਾਣਗੇ। ਬੱਚਿਆਂ ਨੂੰ ਨਾਮ ਬਾਣੀ ਨਾਲ ਇੱਕ ਮਾਂ ਜੋੜ ਸਕਦੀ ਆ ਅਤੇ ਮਾਂ ਨੂੰ ਜ਼ਰੂਰ ਜੋੜਨਾ ਵੀ ਚਾਹੀਦਾ ਹੈਗਾ ਆ, ਕਿਉਂਕਿ ਪਿਤਾ ਕੋਲ ਇੰਨਾ ਟਾਈਮ ਨਹੀਂ ਹੁੰਦਾ, ਉਹਨਾਂ ਨੇ ਜਾ ਕੇ ਬਾਹਰ ਕੰਮਕਾਰ ਕਰਨੇ ਹੁੰਦੇ ਆ, ਰੋਜੀ ਰੋਟੀ ਕਮਾਉਣੀ ਹੁੰਦੀ ਆ। ਅਤੇ ਆਪ ਜੀ ਬੱਚਿਆਂ ਨੂੰ ਨਾਮ ਬਾਣੀ ਨਾਲ ਜ਼ਰੂਰ ਜੋੜੋ। ਜਦ ਆਪ ਜੀ ਬੱਚਿਆਂ ਨੂੰ ਨਾਮ ਬਾਣੀ ਨਾਲ ਜੋੜ ਦੋਗੇ ਅਤੇ ਬੱਚੇ ਸਾਰੀ ਜ਼ਿੰਦਗੀ ਉਹ ਤੋਂ ਟੁੱਟਣਗੇ ਨਹੀਂ, ਕਿਉਂਕਿ ਉਹਨਾਂ ਨੇ ਬਚਪਨ 'ਚ ਹੀ ਜੁੜੇ ਹੋਏ ਹੈਗੇ ਆ। ਇਸ ਵਾਸਤੇ ਆਪ ਜੀ ਬੱਚਿਆਂ ਨੂੰ ਜ਼ਰੂਰ ਗੁਰਦੁਆਰੇ ਲੈ ਕੇ ਜਾਇਆ ਕਰੋ। ਰਸੋਈ ਦੇ ਵਿੱਚ ਕੰਮ ਕਰਦੇ ਹੋਏ, ਚਾਹੇ ਕੰਮ ਛੋਟੇ ਹੋਣ ਚਾਹੇ ਵੱਡੇ ਹੋਣ, ਆਪ ਜੀ ਨੇ ਆਪਣੇ ਮੂੰਹ 'ਚ ਵਾਹਿਗੁਰੂ ਜੀ ਦਾ ਜਾਪ ਜ਼ਰੂਰ ਕਰਦੇ ਰਹਿਣਾ ਆ, ਸਿਮਰਨ ਜ਼ਰੂਰ ਕਰਦੇ ਰਹਿਣਾ ਆ। ਜਦ ਆਪ ਜੀ ਸਿਮਰਨ ਕਰਦੇ ਰਹੋਗੇ ਤਾਂ ਫਿਰ ਦੇਖਣਾ ਆਪ ਜੀ ਦੇ ਘਰ ਦੇ ਵਿੱਚ ਕਿਸ ਤਰ੍ਹਾਂ ਖੁਸ਼ਹਾਲੀ ਆ ਜਾਂਦੀ ਆ। ਔਰ ਆਪ ਜੀ ਨਾਮ ਬਾਣੀ ਨਾਲ ਜੁੜੋਗੇ, ਬੱਚਿਆਂ ਨੂੰ ਜੋੜੋਗੇ, ਬੱਚੇ ਕਿਸ ਤਰ੍ਹਾਂ ਤਰੱਕੀਆਂ ਕਰਨਗੇ, ਪਤੀ ਦੀ ਕਿਸ ਤਰ੍ਹਾਂ ਤਰੱਕੀ ਹੋਏਗੀ, ਇਹ ਨਾਮ ਬਾਣੀ ਨਾਲ ਜੁੜੇ ਹੀ ਪਤਾ ਚੱਲਣਾ ਹੈਗਾ। ਬੱਚਿਆਂ ਨੂੰ ਨਾਮ ਬਾਣੀ, ਸਿਮਰਨ ਅਤੇ ਸੇਵਾ ਨਾਲ ਜ਼ਰੂਰ ਜੋੜੋ। ਗੁਰੂ ਘਰ 'ਚ ਜਾ ਕੇ ਬੱਚਿਆਂ ਨੂੰ ਸੇਵਾ 'ਤੇ ਲਗਾਓ, ਜਿੰਨੀ ਵੀ ਸੇਵਾ ਹੁੰਦੀ ਹੋਵੇ, ਜਿੰਨੀ ਵੀ ਉਹ ਕਰ ਸਕਣ ਜ਼ਰੂਰ ਕਰਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।